ਬਾਬਾ ਵੀਰ ਸਿੰਘ ਸਾਹਿਬ ਜੀ, ਗੱਗੋ ਬੂਹੇ ਨਗਰ ਉਹਨਾਂ ਦਾ ਜਨਮ ਹੋਇਆ। ਮਾਂ ਧਰਮ ਕੌਰ, ਪਿਤਾ ਸੇਵਾ ਸਿੰਘ। ਸਨ ਸਤਾਰਾਂ ਸੌ ਸਤਾਹਠ ਜੁਲਾਈ ਦਾ ਮਹੀਨਾ ਵਿਦਵਾਨ ਮੰਨਦੇ ਨੇ। ਪਿਤਾ ਜੀ ਫੌਜ ਵਿੱਚ ਸਨ, ਮੁਲਤਾਨ ਦੀ ਜੰਗ ਵਿੱਚ ਸ਼ਹਾਦਤ ਹੁੰਦੀ ਹੈ। ਸਮਾਂ ਪਾ ਕੇ ਆਪ ਵੀ ਬਾਬਾ ਜੀ ਫੌਜ ਵਾਲੇ ਪਾਸੇ ਨੂੰ ਜਿਹੜਾ ਸੀ ਉਹਨਾਂ ਦਾ ਝੁਕਾਅ ਹੋ ਗਿਆ ਔਰ ਫੌਜ ਵਿੱਚ ਚਲੇ ਗਏ। ਇਤਿਹਾਸ ਨੇ ਬੜੀਆਂ ਛੋਟੀਆਂ-ਛੋਟੀਆਂ ਘਟਨਾਵਾਂ ਉਹਨਾਂ ਦੇ ਜੀਵਨ ਦੀਆਂ ਸਾਂਭ ਕੇ ਰੱਖੀਆਂ ਨੇ। ਫੌਜ ਵਿੱਚ ਨੌਕਰੀ ਕਰਦਿਆਂ ਇੱਕ ਵਾਰ ਪਿੰਡ ਛੁੱਟੀ ਆਏ ਤੇ ਪਿੰਡ ਵਿੱਚ ਡਾਕਾ ਪੈ ਗਿਆ। ਬਹੁਤ ਦਲੇਰੀ ਦੇ ਨਾਲ ਡਾਕਾ ਮਾਰਨ ਆਏ ਹੋਏ ਧਾੜਵੀਆਂ ਦਾ ਜਿਹੜਾ ਸੀ ਮੁਕਾਬਲਾ ਕੀਤਾ ਔਰ ਉਸ ਮੁਕਾਬਲੇ ਦੀ ਇੰਨੀ ਚਰਚਾ ਹੋਈ ਪੰਜਾਬ ਦੇ ਅੰਦਰ ਕਿ ਮਹਾਰਾਜਾ ਰਣਜੀਤ ਸਿੰਘ ਸਾਹਿਬ ਜੀ ਤੱਕ ਬਾਬਾ ਵੀਰ ਸਿੰਘ ਜੀ ਦੇ ਉਸ ਮੁਕਾਬਲੇ ਦੀ ਚਰਚਾ ਪਹੁੰਚੀ। ਮਹਾਰਾਜਾ ਸਾਹਿਬ ਨੇ ਆਪ ਬਾਬਾ ਵੀਰ ਸਿੰਘ ਜੀ ਨੂੰ ਸਨਮਾਨਿਤ ਕੀਤਾ। ਮਤਲਬ ਆਪਾਂ ਜੇ ਵੇਖੀਏ ਬਾਬਾ ਜੀ ਦਾ ਜੀਵਨ ਤੇ ਸਿੱਖ ਦੇ ਜਿਹੜੇ ਦੋ ਗੁਣ ਨੇ, ਸੰਤ ਤੇ ਸਿਪਾਹੀ, ਦੋਵਾਂ ਗੁਣਾਂ ਵਿੱਚ ਏਡੇ ਪ੍ਰਵੀਨ, ਏਡੇ ਪਰਿਪੂਰਨ ਨੇ। ਸਮਾਂ ਆਪਣੀ ਚਾਲ ਚੱਲਿਆ। ਕਹਿੰਦੇ ਇੱਕ ਵਾਰ ਪਿਸ਼ੌਰ ਦੇ ਇਲਾਕੇ ਵਿੱਚ ਪਠਾਣਾਂ ਦੇ ਨਾਲ ਮੈਦਾਨੇ ਜੰਗ ਰਣ ਤੱਤੇ ਅੰਦਰ ਜੂਝਦਿਆਂ ਹੋਇਆਂ ਤੇ ਆਪਣੇ ਹੱਥ ਵਿੱਚ ਜਿਹੜਾ ਉਹਨਾਂ ਦਾ ਸ਼ਸਤਰ ਸੀ ਉਹ ਸ਼ਸਤਰ ਟੁੱਟ ਗਿਆ, ਖੰਡਾ ਟੁੱਟ ਗਿਆ। ਅਕਾਲ ਪੁਰਖ ਨੂੰ ਧਿਆਇਆ, ਗੁਰੂ ਦੇ ਚਰਨਾਂ ਦਾ ਧਿਆਨ ਧਰਿਆ ਤੇ ਇਤਿਹਾਸਕਾਰ ਕਹਿੰਦੇ ਵੀ ਉਸ ਘੇਰੇ ਦੇ ਵਿੱਚੋਂ ਬਾਬਾ ਜੀ ਇੰਜ ਬਾਹਰ ਆ ਗਏ ਜਿੱਦਾਂ ਮੱਖਣ ਵਿੱਚੋਂ ਵਾਲ ਬਾਹਰ ਆ ਜਾਂਦਾ, ਨਾ ਕੋਈ ਨੁਕਸਾਨ ਨਾ ਹੋਇਆ। ਬਾਬਾ ਜੀ ਦੇ ਮਨ ਅੰਦਰ ਇੱਕ ਸੰਕੇਤ ਮਿਲਿਆ ਕਿ ਜ਼ਿੰਦਗੀ ਦਾ ਇੱਕ ਪੱਖ ਪੂਰਾ ਕਰ ਲਿਆ, ਸਿਪਾਹੀ ਪੁਣਾ ਹੈ, ਬਹਾਦਰੀ ਹੈ, ਹੁਣ ਦੂਜੇ ਪਾਸੇ ਤੁਰ ਪੈਣਾ ਚਾਹੀਦਾ। ਦੂਜਾ ਪਾਸਾ ਕਿਹੜਾ ਸੀ? ਉਹ ਸੀ ਸੰਤ ਪੁਣਾ, ਭਾਵ ਰੱਬ ਦੇ ਪਿਆਰ ਵਿੱਚ ਗੁਰੂ ਦੀ ਬੰਦਗੀ ਕਰਨੀ, ਭੈ ਭਾਵਨੀ ਵਿੱਚ ਵਿਚਰਨਾ। ਇਸ ਪਾਸੇ ਬੰਦਗੀ ਭਗਤੀ ਵਾਲੇ ਪਾਸੇ ਨੂੰ ਤੁਰ ਪੈਣਾ ਚਾਹੀਦਾ। ਪਰ ਭਗਤੀ ਵਾਲੇ ਪਾਸੇ ਨੂੰ ਤੁਰਨ ਵਾਸਤੇ ਬਾਬਾ ਜੀ ਨੇ ਆਪਣੀ ਕਿਰਪਾਨ ਸਦਾ ਦੇ ਵਾਸਤੇ ਜਿਹੜੀ ਸੀ ਉਹ ਮਿਆਨ ਵਿੱਚ ਨਹੀਂ ਪਾ ਲਈ। ਉਹਦਾ ਅਰਥ ਇਹ ਨਹੀਂ ਸੀ ਕਿ ਹੁਣ ਕਦੀ ਦੁਬਾਰਾ ਮੈਦਾਨੇ ਜੰਗ ਵਿੱਚ ਨਹੀਂ ਜਾਵਾਂਗਾ, ਨਹੀਂ, ਬੰਦਗੀ ਕਰਨ ਵਾਸਤੇ ਤੁਰੇ। ਤੇ ਬੰਦਗੀ ਦਾ ਇੱਕ ਅਸੂਲ ਹੈ ਕਿ ਇਸ ਰਾਹ ਦੇ ਉੱਤੇ ਤੁਰਨ ਵਾਸਤੇ ਕੋਈ ਰਾਹ ਦਸੇਰਾ ਵੀ ਚਾਹੀਦਾ। ਰਾਹ ਦਸੇਰੇ ਤੋਂ ਬਿਨਾਂ ਕਿਸੇ ਵੀ ਮੰਜ਼ਿਲ ਨੂੰ ਤੁਸੀਂ ਸਰ ਨਹੀਂ ਕਰ ਸਕਦੇ। ਅਸੀਂ ਆਪਣੇ ਬੱਚਿਆਂ ਨੂੰ ਸਕੂਲ ਵਿੱਚ ਵਿੱਦਿਆ ਲਈ ਭੇਜਦੇ ਹਾਂ, ਕਾਹਦੇ ਵਾਸਤੇ? ਜਿਹੜੇ ਉੱਥੇ ਟੀਚਰ ਨੇ, ਉਸਤਾਦ ਨੇ, ਉਹ ਰਾਹ ਦਸੇਰੇ ਨੇ, ਉਹ ਵਿੱਦਿਆ ਦੀ, ਉਹ ਸੰਸਾਰੀ ਵਿੱਦਿਆ ਦੀ ਜਾਣਕਾਰੀ ਦਿੰਦੇ ਨੇ ਵੀ ਇਸ ਤਰ੍ਹਾਂ ਪੜ੍ਹਨਾ, ਇੱਦਾਂ ਵਿੱਦਿਆ ਪ੍ਰਾਪਤ ਗ੍ਰਹਿਣ ਕਰੋ।
ਸਭ ਤੋਂ ਪਹਿਲਾਂ ਜਿਹੜੀ ਸੰਗਤ ਨਸੀਬ ਹੋਈ ਉਹ ਰਾਵਲਪਿੰਡੀ ਦਾ ਇਲਾਕਾ ਕੁਰੀ ਨਗਰ, ਤੇ ਉੱਥੇ ਬਾਬਾ ਭਾਗ ਸਿੰਘ ਜੀ ਦੀ ਸੰਗਤ ਜਿਹੜੀ ਸੀ ਉਹ ਪ੍ਰਾਪਤ ਹੋਈ। ਔਰ ਬਾਬਾ ਭਾਗ ਸਿੰਘ ਜੀ ਦੀ ਅਵਸਥਾ ਪਰਮੇਸ਼ਰ ਦੇ ਨਾਲ ਇੱਕ ਮੇਕ ਗੁਰੂ ਦੀ ਭੈ ਭਾਵਨੀ ਅਦਬ ਵਿੱਚ ਰਹਿਣ ਵਾਲੇ, ਔਰ ਉਸੇ ਹੀ ਅਵਸਥਾ ਦੇ ਮਾਲਕ ਉਹਨਾਂ ਨੇ ਸੰਤ ਬਾਬਾ ਵੀਰ ਸਿੰਘ ਸਾਹਿਬ ਜੀ ਨੂੰ ਬਣਾਇਆ। ਉਹ ਕਿਉਂਕਿ ਕੋਲ ਰਹਿ ਕੇ ਸਾਰੀ ਹੁਕਮ ਦੀ ਪਾਲਣਾ ਕਰਨੀ, ਜਿਸ ਪ੍ਰਕਾਰ ਵੀ ਵਿਦਿਆ, ਜਿਸ ਪ੍ਰਕਾਰ ਧਰਮ ਦਾ ਗਿਆਨ ਬਾਬਾ ਜੀ ਦੇ ਪਾਸ ਹੈ, ਉਸੇ ਤਰ੍ਹਾਂ ਦਾ ਗਿਆਨ ਬਾਬਾ ਵੀਰ ਸਿੰਘ ਸਾਹਿਬ ਜੀ ਨੂੰ ਪ੍ਰਾਪਤ ਹੋਇਆ। ਔਰ ਜਿੱਥੇ ਬਾਬਾ ਭਾਗ ਸਿੰਘ ਜੀ ਦੀ, ਉਹਦੇ ਬਾਅਦ ਬਾਬਾ ਸਾਹਿਬ ਸਿੰਘ ਜੀ ਬੇਦੀ ਊਨੇ ਵਾਲੇ, ਉਹਨਾਂ ਮਹਾਂਪੁਰਖਾਂ ਦੀ ਵੀ ਸੰਗਤ ਕਰਨ ਦਾ ਜਿਹੜਾ ਸੀ ਉਹਨਾਂ ਨੂੰ ਸੁਭਾਗ ਪ੍ਰਾਪਤ ਹੋਇਆ। ਸਬੱਬ ਬਣਿਆ, ਸਰਦਾਰ ਦਸੰਦਾ ਸਿੰਘ ਨੇ ਬੇਨਤੀ ਕੀਤੀ, ਜਦੋਂ ਬਾਬਾ ਜੀ ਪ੍ਰਵੀਨ ਹੋ ਗਏ ਨਾ, ਜਦੋਂ ਅਧਿਆਤਮ ਮੰਡਲ ਦੀ ਵੀ ਸਿਖਰ ਹੋ ਗਈ, ਤੇ ਫਿਰ ਬਾਬਾ ਭਾਗ ਸਿੰਘ ਜੀ ਪਾਸੋਂ, ਬਾਬਾ ਸਾਹਿਬ ਸਿੰਘ ਜੀ ਪਾਸੋਂ ਖੁਸ਼ੇ ਲੈ ਕੇ ਤੇ ਵਿਚਰ ਕੇ ਪ੍ਰਚਾਰ ਕਰਦੇ ਨੇ। ਸਰਦਾਰ ਦਸੰਦਾ ਸਿੰਘ ਨੇ ਬੇਨਤੀ ਕੀਤੀ, ਨੌਰੰਗਾਬਾਦ ਆਪਣਾ ਇੱਕ ਅਸਥਾਨ ਬਣਾ ਲਿਆ। ਅਸਥਾਨ ਜੇ ਆਪਾਂ ਸਿੱਧੇ ਲਫ਼ਜ਼ਾਂ ਵਿੱਚ ਕਹਿ ਲਈਏ ਕਿ ਆਪਣਾ ਇੱਕ ਡੇਰਾ ਕਾਇਮ ਕਰ ਲਿਆ। ਅੱਜ ਦੇ ਸਮੇਂ 'ਚ ਨਾ ਕੁਦਰਤੀ ਗੱਲ ਹੈ ਕਿ ਸਾਨੂੰ ਇਸ ਡੇਰੇ ਲਫ਼ਜ਼ ਤੋਂ ਇੱਦਾਂ ਦੀ ਅਲਰਜੀ ਹੋਣ ਲੱਗ ਪਈ ਹੈ ਵੀ ਅਸੀਂ ਸਤਿਪੁਰਖਾਂ ਨੂੰ ਵੀ ਝੂਠਿਆਂ ਵਿੱਚ ਹੀ ਨਿੰਦਿਆ ਕਰੀ ਜਾਂਦੇ ਉਹਨਾਂ ਦੀ। ਇਹਦੇ ਵਿੱਚ ਕੋਈ ਸ਼ੱਕ ਨਹੀਂ, ਪੰਥ ਦੇ ਅੰਦਰ ਜਿਹੜੇ ਗੁਰੂ ਦੋਖੀ ਨੇ, ਦੇਹਧਾਰੀ ਗੁਰੂ ਡੰਮ ਹੈ, ਉਹਨਾਂ ਦੇ ਅਸਥਾਨਾਂ ਨੂੰ, ਉਹਨਾਂ ਦੇ ਜਿਹੜੇ ਥਾਂ ਸੀ ਉਹਨਾਂ ਨੂੰ ਡੇਰਾ ਕਿਹਾ ਜਾਂਦਾ ਸੀ ਵੀ ਉਹ ਡੇਰੇਦਾਰ ਨੇ। ਪਰ ਉਹਨਾਂ ਨੇ ਸਾਡੇ ਗੁਰਸਿੱਖਾਂ ਦੇ, ਸਾਡੇ ਸਾਧੂਆਂ ਦੇ, ਮਹਾਤਮਾ ਦੇ ਅਸਥਾਨਾਂ ਤੇ ਕਿੰਤੂ ਕਰਨਾ ਸ਼ੁਰੂ ਕੀਤਾ। ਕੁਝ ਅੰਗਰੇਜ਼ ਦੀ ਪਾਲਿਸੀ ਇਦਾਂ ਦੀ ਸੀ ਕਿ ਸਿੱਖਾਂ ਦੇ ਅੰਦਰੋਂ ਅਣਖ, ਗੈਰਤ, ਬੰਦਗੀ ਵਾਲਾ ਪੱਖ ਖਤਮ ਕਰਨ ਵਾਸਤੇ ਰੱਬ ਦੇ ਪਿਆਰਿਆਂ ਨੂੰ ਨਿੰਦਣਾ, ਉਹਨਾਂ ਦੀਆਂ ਜਗ੍ਹਾ ਨੂੰ ਨਿੰਦਣਾ ਸ਼ੁਰੂ ਕੀਤਾ, ਸਥਾਨਾਂ ਨੂੰ, ਡੇਰਿਆਂ ਨੂੰ ਨਿੰਦਣਾ ਸ਼ੁਰੂ ਕੀਤਾ, ਤੇ ਕਰਦਿਆਂ ਕਰਦਿਆਂ ਸਿੱਖਾਂ ਦੇ ਮਨਾਂ ਅੰਦਰ ਇਦਾਂ ਦੀ ਨਫ਼ਰਤ ਪੈਦਾ ਹੋ ਗਈ ਕਿ ਸਿੱਖ ਨੇ ਹਰ ਇੱਕ ਅਸਥਾਨ ਨੂੰ, ਹਰ ਇੱਕ ਬੰਦਗੀ ਭਗਤੀ ਵਾਲੇ ਦੀ ਥਾਂ ਨੂੰ ਵੀ ਸ਼ੱਕ ਦੀ ਨਿਗਾਹ ਨਾਲ ਵੇਖਣਾ ਸ਼ੁਰੂ ਕਰ ਦਿੱਤਾ। ਹੁਣ ਬਾਬਾ ਵੀਰ ਸਿੰਘ ਸਾਹਿਬ ਜੀ ਉਹਨਾਂ ਨੇ ਆਪਣਾ ਅਸਥਾਨ ਬਣਾਇਆ, ਕਹਿ ਲਓ ਇੱਕ ਡੇਰਾ ਬਣਾਇਆ, ਤੇ ਉੱਥੇ ਚੱਲਦਾ ਕੀ ਹੈ? ਇੱਕ ਲੰਗਰ ਚੱਲਦਾ ਹੈ। ਪੇਟ ਦੀ ਪੂਰਤੀ ਵਾਸਤੇ ਹਰ ਆਏ ਗਏ ਦੀ ਸੇਵਾ ਲਈ ਗੁਰੂ ਕਾ ਲੰਗਰ ਹੈ। ਔਰ ਪੁਰਾਤਨ ਇਤਿਹਾਸਕਾਰ ਇਹ ਗੱਲ ਮੰਨਦੇ ਨੇ ਵੀ ਹਜ਼ਾਰਾਂ ਦੀ ਗਿਣਤੀ ਵਿੱਚ ਰੋਜ਼ ਪ੍ਰਸ਼ਾਦਾ ਛਕਦੇ ਨੇ ਲੋਕ, ਤੇ ਕਿਸੇ ਨਾਲ ਕੋਈ ਵਿਤਕਰਾ ਨਹੀਂ ਕੀਤਾ ਜਾਂਦਾ। ਇੱਕ ਛੋਟੀ ਜਿਹੀ ਘਟਨਾ ਦਾ ਜ਼ਿਕਰ ਕਰਾਂ। ਆਮ ਤੌਰ ਤੇ ਕੀ ਹੁੰਦਾ ਹੈ, ਕਈ ਵਾਰ ਨਾ ਇਦਾਂ ਹੋ ਜਾਂਦਾ ਹੈ ਵੀ ਕਈ ਥਾਵਾਂ ਦੇ ਉੱਤੇ ਪ੍ਰਸ਼ਾਦਾ ਵੀ ਵੱਖੋ ਵੱਖਰਾ ਹੁੰਦਾ। ਜਿਹੜੇ ਕੋ ਖਾਸ ਚੇਲੇ ਆਏ, ਬਾਬੇ ਦੇ ਸ਼ਰਧਾਲੂ ਆਏ, ਉਹਨਾਂ ਲਈ ਜਰਾ ਵੱਖਰਾ ਪ੍ਰਬੰਧ ਕਰ ਦਿੱਤਾ ਜਾਂਦਾ ਹੈ। ਜਿਹੜੀ ਆਮ ਸੰਗਤ ਆਈ ਉਹਨਾਂ ਲਈ ਵੱਖਰਾ ਪ੍ਰਬੰਧ ਹੋ ਜਾਂਦਾ। ਚੱਲਦਾ ਇਹ ਸਾਰਾ ਕੁਝ ਆ, ਅੱਜ ਵੀ ਸਮਾਜ ਵਿੱਚ ਚੱਲਦਾ ਹੈ। ਬਾਬਾ ਜੀ ਨੇ ਆਪਣੇ ਲਾਂਗਰੀ ਸਿੰਘਾਂ ਤੇ ਸੇਵਾਦਾਰਾਂ ਨੂੰ ਹਦਾਇਤ ਕੀਤੀ ਸੀ ਵੀ ਇੱਕ ਰਸ ਪ੍ਰਸ਼ਾਦ ਵਰਤਣਾ ਚਾਹੀਦਾ ਹੈ ਸਾਰਾ, ਕਿਸੇ ਨਾਲ ਵਿਤਕਰਾ ਨਹੀਂ ਹੋਇਆ। ਕਿ ਇੱਕ ਸੱਜਣ ਗੁਰੂ ਕੇ ਲੰਗਰ ਵਾਸਤੇ ਘਿਓ ਚੜਾ ਗਿਆ ਇੱਕ ਕੁੱਜਾ ਭਰ ਕੇ। ਜਿਹੜਾ ਲਾਂਗਰੀ ਸਿੰਘ ਸੀ ਉਹਦੇ ਮਨ ਵਿੱਚ ਥੋੜੀ ਜਿਹੀ ਮੈਲ ਆ ਗਈ, ਲਾਲਚ ਆ ਗਿਆ ਤੇ ਉਹਨੇ ਉਹ ਘਿਓ ਦਾ ਕੁੱਜਾ ਸੰਗਤ ਦੇ ਲੰਗਰ ਵਿੱਚ ਨਾ ਵਰਤਿਆ, ਆਪਣੇ ਖਾਣ ਲਈ ਰੱਖ ਲਿਆ। ਹੌਲੀ ਹੌਲੀ ਉਸ ਕੁੱਜੇ ਚੋਂ ਘਿਓ ਵਰਤਦਾ ਰਿਹਾ। ਇੱਧਰ ਘਿਓ ਮੁੱਕਦਾ ਗਿਆ ਤੇ ਉਧਰ ਉਸ ਲਾਂਗਰੀ ਸਿੰਘ ਦੇ ਸਰੀਰ ਤੇ ਨਾ ਜ਼ਖਮ ਹੋਣੇ ਸ਼ੁਰੂ ਹੋ ਗਏ, ਫੋੜੇ ਫਿੰਸੀਆਂ ਨਿਕਲਣ ਲੱਗ ਪਈਆਂ। ਜਦੋਂ ਬੇਹਾਲ ਹੋ ਗਿਆ ਨਾ ਇਸ ਦੁੱਖ ਤੋਂ ਤੇ ਬਾਬਾ ਜੀ ਕੋਲ ਆਇਆ, ਬਾਬਾ ਜੀ ਆਪ ਜੀ ਤੇ ਸਾਰਿਆਂ ਲੋਕਾਂ ਦੇ ਰੋਗ ਕੱਟਦੇ ਹੋ, ਆਪ ਜੀ ਸਾਰੇ ਦੁਖੀਆਂ ਨੂੰ ਜਿਹੜਾ ਹੈ ਉਹ ਦਰਦਮੰਦਾਂ ਦਾ ਦਰਦ ਵੰਡਾਉਂਦੇ ਹੋ, ਤੇ ਮੈਂ ਤੁਹਾਡੇ ਲੰਗਰ ਵਿੱਚ ਸੇਵਾ ਕਰਨ ਵਾਲਾ, ਮੇਰਾ ਐਡਾ ਬੁਰਾ ਹਾਲ ਹੋ ਗਿਆ ਹੈ, ਮੇਰੇ ਤੇ ਵੀ ਕਿਰਪਾ ਕਰੋ ਮੈਂ ਤੰਦਰੁਸਤ ਹੋ ਜਾਵਾਂ। ਬਾਬਾ ਜੀ ਨੇ ਉਸ ਸੱਜਣ ਨੂੰ, ਉਸ ਲਾਂਗਰੀ ਨੂੰ ਇੱਕ ਗੱਲ ਕਹੀ, ਪੁੱਛਿਆ, ਸੱਜਣਾ ਪਹਿਲਾਂ ਇਹ ਚੇਤਾ ਕਰ ਵੀ ਕਿਸੇ ਦੀ ਦਾਨ ਵਿੱਚ ਆਈ ਹੋਈ ਵਸਤੂ ਤੂੰ ਇਕੱਲਾ ਤਾਂ ਨਹੀਂ ਛਕ ਗਿਆ। ਜਾਣੀ ਜਾਣ ਸਾਨੂੰ ਆਤਮਿਕ ਬਲ ਬਹੁਤ ਉੱਚਾ ਸੀ ਬਾਬਾ ਜੀ ਦਾ। ਚੇਤਾ ਕਰ, ਕਿਸੇ ਨੇ ਗੁੜ ਦਿੱਤਾ ਹੋਵੇ, ਕੋਈ ਮਿੱਠਾ ਦਿੱਤਾ ਹੋਵੇ, ਕੁਝ ਸ਼ਹਿਦ ਜਾਂ ਕੁਝ ਇਦਾਂ ਦਾ ਚੜਾਇਆ ਹੋਵੇ ਕਿ ਜਿਹੜਾ ਤੂੰ ਹੀ ਛਕਿਆ ਹੋਵੇ ਇਕੱਲੇ ਨੇ। ਤੇ ਉਹ ਲਾਂਗਰੀ ਬੋਲ ਪਿਆ, ਆਖਣ ਲੱਗਾ, ਬਾਬਾ ਜੀ ਇੱਕ ਅਵਗਿਆ ਹੋਈ ਵੀ ਘਿਓ ਦਾ ਕੁੱਜਾ ਆਇਆ ਸੀ ਸੰਗਤ ਲਈ ਤੇ ਮੈਂ ਇਕੱਲਾ ਹੀ ਛਕ ਗਿਆ ਹੌਲੀ ਹੌਲੀ ਕਰਕੇ। ਬਾਬਾ ਜੀ ਕਹਿਣ ਲੱਗੇ ਵੀ ਹੁਣ ਪੜਤਾਲ ਕਰੋ ਵੀ ਘਿਓ ਦਾ ਕੁੱਜਾ ਆਇਆ ਕਿਹਦੇ ਕੋਲੋਂ ਸੀ। ਗਿਆਨੀ ਕਿਰਪਾਲ ਸਿੰਘ ਜੀ ਸਾਬਕਾ ਜਥੇਦਾਰ ਰਹੇ ਨੇ ਸ੍ਰੀ ਅਕਾਲ ਤਖਤ ਸਾਹਿਬ ਦੇ, ਉਹਨਾਂ ਨੇ ਕਿਤਾਬ ਲਿਖੀ ਹੈ ਬਾਬਾ ਜੀ ਦੀ ਜੀਵਨੀ ਤੇ ਉਹ ਲਿਖਦੇ ਨੇ, ਉਹ ਕਹਿੰਦੇ ਪੜਤਾਲ ਕੀਤੀ ਗਈ ਤੇ ਉਸ ਸੱਜਣ ਨੂੰ ਲੱਭਿਆ ਗਿਆ ਜਿਹਨੇ ਘਿਓ ਦਾ ਕੁੱਜਾ ਚੜਾਇਆ ਸੀ। ਉਹਨੂੰ ਫਿਰ ਲਿਆਂਦਾ, ਪੁੱਛਿਆ ਗਿਆ ਵੀ ਤੂੰ ਇਹ ਘਿਓ ਦਾ ਕੁੱਜਾ ਕਿਉਂ ਚੜਾਇਆ ਸੀ? ਉਹ ਕਹਿੰਦਾ ਜੀ ਮੇਰੇ ਤਨ ਦੇ ਉੱਤੇ ਜ਼ਖਮ ਬਹੁਤ ਜ਼ਿਆਦਾ ਸਨ, ਮੈਂ ਸੁਖਣਾ ਸੁੱਖ ਲਈ ਤੁਹਾਡੇ ਲੰਗਰ ਵਿੱਚ ਘਿਓ ਦਾ ਕੁੱਜਾ ਦੇਵਾਂਗਾ, ਮੈਂ ਤੰਦਰੁਸਤ ਹੋ ਗਿਆ, ਮੈਂ ਤਾਂ ਸ਼ੁਕਰਾਨੇ ਵਿੱਚ ਲੈ ਕੇ ਆਇਆ। ਤੇ ਬਾਬਾ ਜੀ ਉਸ ਲਾਂਗਰੀ ਸਿੰਘ ਨੂੰ ਕਹਿਣ ਲੱਗੇ, ਉਹ ਸੱਜਣਾ ਜੇ ਖਾਨੋਂ ਬਰਾਬਰ ਸਾਰਿਆਂ ਦੇ ਨਾਲ ਰਲਦਾ ਤੇ ਇੱਕ ਅੱਧਾ ਜ਼ਖਮ ਹੀ ਤੇਰੇ ਤਨ ਤੇ ਆਉਣਾ ਸੀ, ਪਰ ਤੂੰ ਲਾਲਚ ਕੀਤਾ। ਲੰਗਰ ਵਿੱਚ ਕਦੀ ਏਦਾਂ ਨਹੀਂ ਹੋਣਾ ਚਾਹੀਦਾ, ਜੋ ਆਇਆ ਸੰਗਤ ਲਈ ਉਹ ਸੰਗਤ ਵਿੱਚ ਵਰਤੇ। ਏਦਾਂ ਦਾ ਵਿਧੀ ਵਿਧਾਨ ਬਾਬਾ ਵੀਰ ਸਿੰਘ ਸਾਹਿਬ ਜੀ ਦੇ ਲੰਗਰਾਂ ਵਿੱਚ ਸੀ।
ਫਿਰ ਉਹਨਾਂ ਦੇ ਅੰਦਰ ਦ੍ਰਿੜਤਾ ਕਿੰਨੀ ਹੈ, ਹੌਸਲਾ ਕਿੰਨਾ ਹੈ, ਸਮਰਪਣ ਭਾਵਨਾ ਕਿੰਨੀ ਹੈ। ਮਨ ਦੇ ਅੰਦਰ ਕਿਸੇ ਰਾਜੇ ਦਾ, ਕਿਸੇ ਵਜ਼ੀਰ ਦਾ, ਅਹਿਲਕਾਰ ਦਾ ਕੋਈ ਡਰ ਨਹੀਂ। ਇੱਕ ਵਾਰ ਗੁੱਜਰਾਂ ਵਾਲੇ ਪੜਾਅ ਕੀਤਾ, ਬਹੁਤ ਸਾਰੀ ਸੰਗਤ ਬਾਬਾ ਜੀ ਦੇ ਨਾਲ, ਤੇ ਸਰਦਾਰ ਹਰੀ ਸਿੰਘ ਨਲੂਏ ਦੇ ਸੁਪੁੱਤਰ ਹੋਏ ਨੇ ਸਰਦਾਰ ਜਵਾਹਰ ਸਿੰਘ ਜੀ। ਉਹਨਾਂ ਨੇ ਬੇਨਤੀ ਕੀਤੀ, ਬਾਬਾ ਜੀ ਲੰਗਰ ਪ੍ਰਸ਼ਾਦਾ ਮੇਰੇ ਵੱਲੋਂ ਤਿਆਰ ਹੋ ਕੇ ਆਵੇਗਾ, ਆਪ ਜੀ ਮੇਰੇ ਕੋਲੋਂ ਛਕੋ। ਬਾਬਾ ਜੀ ਨੇ ਆਗਿਆ ਦੇ ਦਿੱਤੀ ਤੇ ਸਰਦਾਰ ਜਵਾਹਰ ਸਿੰਘ ਉਹਨੇ ਆਪਣੇ ਜਿੰਨੇ ਵੀ ਰਸੋਈਏ ਸਨ, ਜਿੰਨੇ ਨੌਕਰ ਸਨ, ਲਾ ਕਰਕੇ, ਸੇਵਾਦਾਰ ਲਾ ਕੇ ਤੇ ਬੜੇ ਤਰ੍ਹਾਂ ਦੇ ਪਕਵਾਨ ਬਣਾਏ, ਲੰਗਰ ਪ੍ਰਸ਼ਾਦਾ ਤਿਆਰ ਕਰਵਾਇਆ। ਬਾਬਾ ਜੀ ਨੂੰ ਛਕਣ ਵਾਸਤੇ ਬੇਨਤੀ ਕੀਤੀ। ਬਾਬਾ ਜੀ ਨੇ ਲੰਗਰ ਪ੍ਰਸ਼ਾਦਾ ਛਕਿਆ। ਅਰਦਾਸ ਕਰਨ ਦੀ ਵਾਰੀ ਆਈ। ਹੁਣ ਵੇਖਿਓ ਸੰਤ ਤੇ ਸਿਪਾਹੀ ਵਾਲੇ ਗੁਣ ਕਿਵੇਂ ਕਾਇਮ ਨੇ। ਅਰਦਾਸ ਕਰਨ ਦੀ ਵਾਰੀ ਆਈ ਤੇ ਬਾਬਾ ਜੀ ਨੇ ਨਾ ਅਰਦਾਸ ਦੇ ਬਚਨ ਕਹੇ ਕਿ ਦਾਣਾ ਪਾਣੀ ਗੁਰੂ ਕਾ, ਟਹਿਲ ਪਾਉਣੀ ਜਿਹੜੀ ਹੈ ਉਹ ਸੇਵਕਾਂ ਦੀ। ਸਰਦਾਰ ਜਵਾਹਰ ਸਿੰਘ ਦਾ ਨਾਮ ਹੀ ਨਹੀਂ ਲਿਆ। ਹੁਣ ਜਿਹਨੇ ਸੱਦਿਆ ਹੈ, ਕੁਦਰਤੀ ਗੱਲ ਹੈ, ਉਹਦੇ ਮਨ ਵਿੱਚ ਖਿਆਲ ਆਉਣਾ ਸੀ ਵੀ ਮੈਂ ਬਾਬਾ ਜੀ ਨੂੰ ਨਿਯੋਤਾ ਦੇ ਕੇ ਘਰ ਲੈ ਕੇ ਆਇਆ, ਪ੍ਰਸ਼ਾਦ ਪਾਣੀ ਮੇਰੇ ਕੋਲੋਂ ਛਕਿਆ, ਅਰਦਾਸ ਕੀਤੀ ਹੈ ਤੇ ਪਰ ਅਰਦਾਸ ਵਿੱਚ ਮੇਰਾ ਨਾਮ ਹੀ ਨਹੀਂ, ਮੇਰਾ ਜ਼ਿਕਰ ਹੀ ਨਹੀਂ ਆਇਆ, ਇਹ ਕਿੱਦਾਂ ਹੋ ਸਕਦਾ? ਪੁੱਛਿਆ, ਬੇਨਤੀ ਫੇਰ ਕੀਤੀ, ਬਾਬਾ ਜੀ ਆਪ ਜੀ ਨੇ ਅਰਦਾਸ ਵਿੱਚ ਮੇਰਾ ਨਾਮ ਕਿਉਂ ਨਹੀਂ ਲਿਆ? ਬਾਬਾ ਜੀ ਆਖਣ ਲੱਗੇ, ਸੱਜਣਾ ਤੇਰਾ ਨਾਮ ਦਸ ਅਰਦਾਸ ਵਿੱਚੋਂ ਮੈਂ ਕਿਹੜੀ ਗੱਲ ਤੋਂ ਲੈਂਦਾ? ਦਾਣਾ ਪਾਣੀ ਗੁਰੂ ਕਾ ਇਹ ਮੰਨਦਾ? ਕਹਿੰਦਾ ਜੀ ਹਾਂ। ਕਹਿਣ ਲੱਗੇ ਤੇਰੇ ਪੱਲੇ ਟਹਿਲ ਬਚਦੀ ਸੀ, ਸੇਵਾ ਬਚਦੀ ਸੀ, ਉਹ ਤੂੰ ਕੁਰਸੀ ਡਾਹ ਕੇ ਬਹਿ ਗਿਓ, ਆਪਣੇ ਨੌਕਰਾਂ ਚਾਕਰਾਂ ਤੋਂ, ਆਪਣੇ ਦੂਜੇ ਸੇਵਾਦਾਰਾਂ ਤੋਂ ਕਰਵਾ ਲਈ, ਤੇ ਦੱਸ ਮੈਂ ਤੇਰਾ ਨਾਂ ਅਰਦਾਸ ਵਿੱਚ ਕਿਵੇਂ ਲੈ ਦਿੰਦਾ? ਮੈਂ ਗੁਰੂ ਅੱਗੇ ਝੂਠਾ ਨਹੀਂ ਪੈਣਾ, ਜਿਨ੍ਹਾਂ ਸੇਵਾ ਕੀਤੀ ਉਹਨਾਂ ਬਾਰੇ ਮੈਂ ਅਰਦਾਸ ਵਿੱਚ ਕਹਿ ਦਿੱਤਾ। ਸਰਦਾਰ ਨੂੰ ਸਮਝ ਆ ਗਈ ਵੀ ਗਲਤੀ ਹੋ ਗਈ। ਕਹਿੰਦੇ ਫੇਰ ਆਖਿਆ, ਬਾਬਾ ਜੀ ਕੱਲ੍ਹ ਦਾ ਪ੍ਰਸ਼ਾਦਾ ਵੀ ਮੈਂ ਛਕਾਵਾਂਗਾ। ਅਗਲੇ ਦਿਨ ਸਰਦਾਰ ਹਰੀ ਸਿੰਘ ਨਲੂਏ ਦਾ ਪੁੱਤਰ ਸਰਦਾਰ ਜਵਾਹਰ ਸਿੰਘ ਆਪਣੀ ਘਰਵਾਲੀ ਸਰਦਾਰਨੀ ਨੂੰ ਨਾਲ ਲੈ ਕੇ ਪ੍ਰਸ਼ਾਦਾ ਪਾਣੀ ਤਿਆਰ ਕਰਕੇ ਬਾਬਾ ਜੀ ਨੂੰ ਛਕਾਉਂਦੇ ਨੇ, ਹੱਥੀਂ ਸੇਵਾ ਕਰਦੇ ਨੇ, ਤੇ ਫੇਰ ਬਾਬਾ ਜੀ ਉਹਨਾਂ ਦੀ ਅਰਦਾਸ ਕਰਦੇ। ਤੇ ਜੇ ਕੋਈ ਅੱਜ ਵਰਗਾ ਹੁੰਦਾ, ਸਾਡੀ ਸ਼੍ਰੇਣੀ ਦਾ ਕੋਈ ਹੁੰਦਾ, ਤੇ ਉਹਦੇ ਵਿਸ਼ੇਸ਼ਣ ਹੀ ਨਹੀਂ ਸੀ ਮੁੱਕਣੇ। ਉਹਨੇ ਅਗਲੇ ਦੇ ਘਰ ਬੈਠੇ ਬੈਠੇ ਨੇ ਵਿਦੇਸ਼ ਤੱਕ ਬੱਚਿਆਂ, ਧੀਆਂ, ਪੋਤਰਿਆਂ, ਪੁੱਤਾਂ ਤੱਕ ਪਹੁੰਚ ਜਾਣਾ ਸੀ। ਵੀ ਇਹ ਸਾਡੀ ਇਉਂ ਲਾ ਲਈਏ ਵੀ ਵੱਡਿਆਂ ਤੋਂ ਦਿੱਤੀ ਹੋਈ ਸਿੱਖਿਆ ਨੂੰ ਅਸੀਂ ਭੁਲਾ ਕੇ, ਤੇ ਬਾਣੀ ਦਾ ਇੱਕ ਫੈਸਲਾ ਹੈ ਕਿ ਅਸੀਂ ਆਪਣੇ ਜੀਵਨ ਵਿੱਚ ਗੁਰੂ ਦਾ ਤਿਆਗ ਕਰਕੇ, ਗੁਰੂ ਦਾ ਸਿਧਾਂਤ ਛੱਡ ਕੇ ਅਸੀਂ ਬੰਦਿਆਂ ਦੇ ਪਿੱਛੇ ਲੱਗ ਤੁਰੇ।
ਸਾਡਾ ਸਿਧਾਂਤ ਇਹ ਗੱਲ ਕਹਿੰਦਾ ਹੈ ਕਿ ਭਾਈ ਅਸੀਂ ਗੁਰਸਿੱਖ ਮੀਤ ਚਲੋ ਗੁਰ ਚਾਲੀ, ਜੋ ਗੁਰ ਕਹੈ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾਲੀ। ਅਸੀਂ ਇਸ ਰਾਹ ਦੇ ਧਾਰਨੀ ਬਣਨਾ ਹੈ। ਪਰ ਸਾਡੇ ਵਿੱਚ ਸਾਡੇ ਵਿੱਚ ਮਾਨਤਾ ਹੀ ਇਦਾਂ ਦੀ ਬਣ ਗਈ, ਅਸੀਂ ਗੁਰੂ ਦਾ ਸਿਧਾਂਤ, ਗੁਰੂ ਦੀ ਸਿੱਖਿਆ ਛੱਡ ਕੇ ਅਸੀਂ ਆਪਣੀ ਮਰਜ਼ੀ ਦੇ ਮਾਲਕ ਬਣਦੇ ਜਾ ਰਹੇ ਹਾਂ। ਔਰ ਜੇ ਅਸੀਂ ਆਪਣੀ ਮਰਜ਼ੀ ਦੇ ਮਾਲਕ ਹਾਂ ਤੇ ਇਹ ਗੱਲ ਸਦਾ ਯਾਦ ਰੱਖੀਏ ਵੀ ਦੁਖੀ ਵੀ ਅਸੀਂ ਸਭ ਤੋਂ ਵੱਧ ਹਾਂ। ਸਾਡੇ ਕੋਲ ਹਾਜ਼ਰ ਹਜ਼ੂਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ, ਤਖਤ ਦੇ ਮਾਲਕ ਨੇ, ਸਤਿਗੁਰੂ ਸਤਿਗੁਰ ਜਾਗਤਾ ਹੈ ਦਿਓ ਦੀ ਵਡਿਆਈ ਦੇ ਮਾਲਕ ਨੇ, ਪਰ ਸਾਡੇ ਕੋਲੋਂ ਫੇਰ ਵੀ ਜਿਹੜਾ ਆਪਣੇ ਔਗਣ ਨਹੀਂ ਮੁੱਕ ਰਹੇ, ਸਾਡੇ ਕੋਲੋਂ ਜੀਵਨ ਵਿੱਚੋਂ ਚਿੰਤਾਵਾਂ ਨਹੀਂ, ਤੌਖਲੇ ਨਹੀਂ ਮੁੱਕਦੇ। ਉਹਦਾ ਕਾਰਨ ਕੀ? ਸਾਡੇ ਭਰੋਸੇ ਵਿੱਚ, ਸਾਡੇ ਸਿਦਕ ਵਿੱਚ ਤੇੜ ਹੈ। ਸਾਡੇ ਕੋਲ ਉਹ ਭਰੋਸਾ, ਉਹ ਵਿਸ਼ਵਾਸ, ਸਿਦਕ ਨਹੀਂ ਜਿਹੜਾ ਸਾਡੇ ਵੱਡਿਆਂ ਨੇ ਸਾਨੂੰ ਕਾਇਮ ਕਰਕੇ ਦਿੱਤਾ ਸੀ। ਇਹ ਦਿਹਾੜੇ ਮਨਾਉਣ ਦਾ ਮਨੋਰਥ ਕੀ ਹੈ? ਬਾਣੀ ਦਾ ਇੱਕ ਬਚਨ ਹੈ, ਬਾਬਾਣੀਆਂ ਕਹਾਣੀਆਂ ਪੁੱਤ ਸਪੁੱਤ ਕਰੇਨ। ਵੇਖੋ, ਕਿਸੇ ਦੇ ਘਰ ਵਿੱਚ ਔਲਾਦ ਪੈਦਾ ਹੋਵੇ ਨਾ, ਪੁੱਤਰ ਪੈਦਾ ਹੋਵੇ ਤੇ ਉਹਨੂੰ ਸਾਰੇ ਵਧਾਈਆਂ ਦਿੰਦੇ ਨੇ। ਪੁੱਤ ਪੈਦਾ ਹੋਏ ਦੀ ਵਧਾਈ ਮਿਲ ਹੀ ਜਾਂਦੀ, ਭਾਵੇਂ ਕੋਈ ਰਾਜਾ ਹੋਵੇ, ਭਾਵੇਂ ਕੋਈ ਗਰੀਬ ਹੋਵੇ। ਪੁੱਤਰ ਤੋਂ ਸੁਪੁੱਤਰ ਤੱਕ ਦੀ ਵਧਾਈ ਕਿਸੇ ਵਿਰਲੇ ਨੂੰ ਹੀ ਮਿਲਦੀ ਹੈ। ਪੁੱਤਰਾਂ ਦੀ ਵਧਾਈ ਸਭ ਨੂੰ ਹੈ, ਪਰ ਉਹ ਪੁੱਤਰ ਅੱਗੇ ਚੱਲ ਕੇ ਸਮਾਜ ਵਿੱਚ ਨੇਕ ਕਰਮ ਕਰੇ, ਉਹ ਆਪਣੇ ਜੀਵਨ ਵਿੱਚ ਕੋਈ ਚੰਗਾ ਰੁਤਬਾ, ਅਹੁਦਾ, ਮਰਤਬਾ ਪ੍ਰਾਪਤ ਕਰ ਲਏ ਤੇ ਫਿਰ ਉਹਦੀ ਸੁਪੁੱਤਰ ਹੋਏ ਦੀ ਵਧਾਈ ਮਿਲੇ, ਇਹ ਵਿਰਲਿਆਂ ਦੇ ਹਿੱਸੇ ਆਉਂਦਾ। ਅਸੀਂ ਗੁਰ ਬਾਬੇ ਦੀ ਗੋਦ ਵਿੱਚ ਬੈਠ ਕੇ ਬਾਬਾ ਜੀ ਦਾ ਇਤਿਹਾਸ ਸਰਵਣ ਕਰ ਰਹੇ ਹਾਂ, ਗੁਰੂ ਕੇ ਸਿੱਖਾਂ ਦਾ ਇਤਿਹਾਸ ਸੁਣ ਰਹੇ ਹਾਂ। ਸਾਡਾ ਫਰਜ਼ ਬਣਦਾ ਹੈ ਕਿ ਅਸੀਂ ਆਪਣੇ ਵਡੇਰਿਆਂ ਦੇ ਇਤਿਹਾਸ ਨੂੰ ਸੁਣ ਕੇ ਤੇ ਉਹਨੂੰ ਜੀਵਨ ਵਿੱਚ ਕਮਾਉਣ ਦੇ ਵਾਲੇ ਪਾਸੇ ਤੁਰੀਏ। ਤੇ ਜੇ ਅਸੀਂ ਸੁਣ ਕੇ ਕੇਵਲ ਕੰਨ ਰਸ ਲੈਣਾ ਹੈ, ਫਿਰ ਅਸੀਂ ਫਿਰ ਅਸੀਂ ਗੁਰੂ ਦੇ ਦੇਣਦਾਰ ਹੈ, ਕਿਸੇ ਬੰਦੇ ਦੇ ਦੇਣਦਾਰ ਨਹੀਂ, ਅਸੀਂ ਫਿਰ ਗੁਰੂ ਦੇ ਦੇਣਦਾਰ ਹੈ। ਬਾਬਾ ਜੀ ਦੇ ਜੀਵਨ ਵਿੱਚ ਸ਼ਬਦ ਦੀ ਪ੍ਰਧਾਨਤਾ ਕਿੰਨੀ ਹੈ। ਇੰਨੇ ਤਿਆਗੀ ਸਨ ਕਿ ਕਦੇ ਵੀ ਮਾਇਆ ਨਾਲ ਕੋਈ ਮੋਹ ਨਹੀਂ ਰੱਖਿਆ। ਜਦੋਂ ਇਲਾਕੇ ਦੇ ਵਿੱਚ ਇੱਕ ਵਾਰ ਪੰਜਾਬ ਵਿੱਚ ਬਹੁਤ ਭੈੜੀ ਬਿਮਾਰੀ ਉਸ ਸਮੇਂ ਮੰਨੀ ਜਾਂਦੀ ਸੀ, ਹੈਜ਼ਾ ਫੈਲ ਗਿਆ, ਤੇ ਬਾਬਾ ਜੀ ਨੇ ਆਪਣੇ ਸੇਵਕਾਂ ਨੂੰ, ਜਿਹੜੇ ਉਹਨਾਂ ਦੇ ਸੰਗੀ ਸਾਥੀ ਰਹਿੰਦੇ ਸਨ, ਸਾਰਿਆਂ ਨੂੰ ਆਦੇਸ਼ ਕੀਤੇ ਕਿ ਲੋਕਾਈ ਦੀ ਸੰਭਾਲ ਕਰੋ। ਬਹੁਤ ਸਾਰੇ ਲੋਕਾਂ ਨੂੰ ਬਾਬਾ ਜੀ ਨੇ ਉਸ ਹੈਜ਼ੇ ਦੀ ਬਿਮਾਰੀ ਤੋਂ ਬਚਾਇਆ ਤੇ ਨਾਲ ਇੱਕ ਬਚਨ ਕਹਿ ਦਿੱਤਾ ਵੀ ਜਿਹੜਾ ਖੂਹ ਬਾਬਾ ਜੀ ਦੇ ਡੇਰੇ ਵਿੱਚ ਸੀ ਨਾ, ਉਸ ਖੂਹ ਦਾ ਜਲ ਜੋ ਛਕੇ ਤੇ ਉਹ ਇਸ ਬਿਮਾਰੀ ਤੋਂ ਮੁਕਤ ਹੋ ਜਾਵੇਗਾ। ਬਹੁਤ ਲੋਕਾਈ ਬਾਬਾ ਜੀ ਨੇ ਜਿਹੜੀ ਸੀ ਉਹ ਮੌਤ ਦੇ ਵਸ ਪੈਣੋਂ ਬਚਾ ਲਈ। ਮਹਾਰਾਜਾ ਰਣਜੀਤ ਸਿੰਘ ਨੂੰ ਪਤਾ ਲੱਗਾ ਤੇ ਉਹ ਬਾਬਾ ਜੀ ਦੇ ਦਰਸ਼ਨ ਕਰਨ ਵਾਸਤੇ ਤੁਰੇ। ਲਾਹੌਰ ਤੋਂ ਚੱਲ ਪਏ, ਆਪਣੇ ਵਜ਼ੀਰ ਅਹਿਲਕਾਰ ਨਾਲ ਲਏ। ਅੱਗੇ ਅੱਗੇ ਸੂਚਨਾ ਦੇਣ ਵਾਸਤੇ ਆਪਣਾ ਇੱਕ ਜਿਹੜਾ ਸੀ ਘੋੜਸਵਾਰ ਮਹਾਰਾਜਾ ਰਣਜੀਤ ਸਿੰਘ ਨੇ ਬਾਬਾ ਜੀ ਦੇ ਡੇਰੇ ਭੇਜ ਦਿੱਤਾ। ਉਹ ਫੌਜ ਦਾ ਸਿਪਾਹੀ ਜਦੋਂ ਬਾਬਾ ਜੀ ਦੇ ਪਾਸ ਆਇਆ, ਦੱਸਿਆ ਕਿ ਮਹਾਰਾਜਾ ਰਣਜੀਤ ਸਿੰਘ ਤੁਹਾਡੇ ਦਰਸ਼ਨਾਂ ਵਾਸਤੇ ਆ ਰਹੇ ਨੇ, ਉਹਨਾਂ ਨੇ ਤੁਹਾਡੇ ਡੇਰੇ ਵਿੱਚ ਆਉਣਾ ਹੈ। ਤੇ ਬਾਬਾ ਜੀ ਨੇ ਪਤਾ ਉਹਨੂੰ ਕੀ ਗੱਲਾਂ, ਦੋ ਸੁਨੇਹੇ ਦਿੱਤੇ ਸਨ। ਆਖਿਆ ਸੀ ਜਾ ਕੇ ਮਹਾਰਾਜਾ ਰਣਜੀਤ ਸਿੰਘ ਨੂੰ ਮੇਰੇ ਇਹ ਦੋ ਸੁਨੇਹੇ ਦੇਣੇ ਆ। ਅੱਜ ਵਰਗਾ ਕੋਈ ਹੁੰਦਾ ਤੇ ਉਹਨੇ ਕਹਿਣਾ ਸੀ ਜੀ ਆਇਆਂ ਨੂੰ ਆਉਣ ਦਿਓ, ਆਪਣ ਆਪਣੇ ਤੇ ਕੰਮ ਹੀ ਬੜੇ ਕਰਾਉਣ ਵਾਲੇ ਆ, ਚਲੋ ਮੁਲਕ ਦਾ ਰਾਜਾ ਆ ਰਿਹਾ ਹੈ, ਉਹਦੇ ਕੋਲੋਂ ਕੋਈ ਲਾਭ ਲਵਾਂਗੇ। ਦੋ ਸੁਨੇਹੇ ਘੱਲੇ। ਸੁਨੇਹੇ ਕੀ ਸਨ? ਆਖਿਆ ਇੱਕ ਤੇ ਮਹਾਰਾਜਾ ਰਣਜੀਤ ਸਿੰਘ ਨੂੰ ਕਹਿਣਾ ਕਿ ਮੈਨੂੰ ਤੁਹਾਡੀ ਕਿਸੇ ਪੈਸੇ ਦੀ, ਧਨ ਦੌਲਤ ਦੀ, ਤੁਹਾਡੀ ਕਿਸੇ ਮੋਹਰ ਦੀ ਲੋੜ ਨਹੀਂ ਹੈ। ਤੇ ਦੂਜਾ, ਜੇ ਸਾਡੇ ਡੇਰੇ ਵਿੱਚ ਆਉਣਾ ਹੈ ਤੇ ਲੰਗਰ ਪ੍ਰਸ਼ਾਦਾ ਪੰਗਤ ਵਿੱਚ ਬਹਿ ਕੇ ਸੰਗਤ ਦੇ ਬਰਾਬਰ ਛਕਣਾ ਪਏਗਾ, ਕਿਸੇ ਉਚੇਚ ਦੀ ਆਸ ਨਾ ਰੱਖਿਓ। ਮਹਾਰਾਜਾ ਰਣਜੀਤ ਸਿੰਘ ਨੂੰ ਇਹ ਦੋ ਸੁਨੇਹੇ ਮਿਲੇ, ਉਹਨਾਂ ਨੇ ਪ੍ਰਵਾਨ ਕਰ ਲਏ। ਸਦਕੇ ਜਾਈਏ ਉਸ ਰਾਜੇ ਦੇ ਵੀ। ਅੱਜ ਦੇ ਰਾਜਿਆਂ ਵਰਗਾ ਹੁੰਦਾ ਤੇ ਉਹਨੇ ਉੱਥੋਂ ਹੀ ਮੁੜ ਜਾਣਾ ਸੀ ਵੀ ਜੇ ਮੇਰਾ ਸਵਾਗਤ ਹੀ ਨਹੀਂ ਹੋਣਾ ਤੇ ਮੈਂ ਕੀ ਲੈਣ ਜਾਣਾ। ਅੱਜ ਦੇ ਰਾਜੇ ਭਾਵ ਅੱਜ ਦੇ ਮੰਤਰੀ ਸੰਤਰੀ ਇਤਿਆਦਿਕ ਜਿਹੜੇ ਨੇ, ਉਹ ਵੀ ਇਸੇ ਗੱਲ ਦੇ ਭੁੱਖੇ ਨੇ ਵੀ ਜਾਈਏ ਤੇ ਸਾਡੀ ਵਡਿਆਈ ਹੋਵੇ, ਤੇ ਅੱਗੋਂ ਸੱਦਣ ਵਾਲੇ ਵੀ ਇਸ ਗੱਲ ਦੇ ਭੁੱਖੇ ਨੇ ਵੀ ਜਿਹੜਾ ਚੱਲ ਕੇ ਆ ਰਿਹਾ ਦੇ ਕੇ ਕੀ ਜਾਵੇਗਾ। ਜਿਹੜੇ ਡੇਰੇਦਾਰ ਪੁਰਾਤਨ ਸਨ ਨਾ, ਉਹਨਾਂ ਵਿੱਚ ਧਰਮ ਬਚਿਆ ਸੀ, ਮਾਫ ਕਰਨਾ। ਅੱਜ ਡੇਰੇਦਾਰਾਂ ਦੀ ਜਿਹੜੀ ਹੈ ਉਹ ਦੁਰਗਤੀ ਹੋਣ ਦਾ ਕਾਰਨ ਕੀ ਵੀ ਉਹਨਾਂ ਨੇ ਆਪਣਾ ਧਰਮ ਛੱਡ ਦਿੱਤਾ, ਗੁਰੂ ਦਾ ਪੱਲਾ ਛੱਡ ਦਿੱਤਾ, ਤੇ ਸਰੀਰ ਨੇ ਤਾਂ ਫਿਰ ਕਾਮ ਕ੍ਰੋਧ ਲੋਭ ਮੋਹ ਦੇ ਵਸ ਹੋ ਕੇ ਕੁਝ ਨਾ ਕੁਝ ਕਰਨਾ ਹੀ ਹੈ ਨਾ। ਸਰੀਰ ਕੀ ਕਰੇਗਾ ਜਦੋਂ ਗੁਰੂ ਹੀ ਨਹੀਂ, ਗੁਰੂ ਦੀ ਸਿੱਖਿਆ ਹੀ ਨਹੀਂ, ਗੁਰੂ ਦੀ ਸ਼ਬਦ ਦਾ ਬਲ ਹੀ ਨਹੀਂ ਪੱਲੇ ਵਿੱਚ ਰਿਹਾ। ਮਹਾਰਾਜਾ ਰਣਜੀਤ ਸਿੰਘ ਜੀ ਆਏ, ਬਾਬਾ ਜੀ ਦੇ ਦਰਸ਼ਨ ਕੀਤੇ, ਸਤਿਗੁਰੂ ਸੱਚੇ ਪਾਤਸ਼ਾਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਦੀਦਾਰ ਕੀਤੇ। ਬਾਬਾ ਜੀ ਨੇ ਭਲੇ ਦੀ ਅਰਦਾਸ ਕੀਤੀ ਤੇ ਆਪਸੀ ਵਾਰਤਾਲਾਪ ਹੋਈ, ਉਹਦੇ ਵਿੱਚ ਵੀ ਕੋਈ ਨਿੱਜ ਦਾ ਸਵਾਲ ਨਹੀਂ। ਔਰ ਇਤਿਹਾਸਕਾਰ ਕਹਿੰਦੇ ਨੇ ਵੀ ਮਹਾਰਾਜਾ ਰਣਜੀਤ ਸਿੰਘ ਨੌਰੰਗਾਬਾਦ ਤੋਂ ਬਾਰ-ਬਾਰ ਆਪਣੇ ਹਾਥੀ ਤੋਂ ਉਤਰ ਕੇ ਪੈਦਲ ਚੱਲ ਕੇ ਆਇਆ ਸੀ ਬਾਬਾ ਜੀ ਦੇ ਦਰਸ਼ਨਾਂ ਲਈ। ਪ੍ਰਸ਼ਾਦ ਛਕਣ ਦੀ ਵਾਰੀ ਆਈ, ਲੰਗਰ ਪਾਣੀ ਪ੍ਰਸ਼ਾਦਾ ਪੰਗਤ ਵਿੱਚ ਛਕਾਇਆ ਗਿਆ, ਜੋ ਬਣਿਆ ਸੀ ਜਿਵੇਂ ਦਾ ਬਣਿਆ ਬਰਾਬਰ ਵਰਤਾਇਆ ਗਿਆ। ਤੁਰਨ ਲੱਗਿਆਂ ਮਹਾਰਾਜਾ ਰਣਜੀਤ ਸਿੰਘ ਨੇ ਹੱਥ ਜੋੜ ਕੇ ਇੱਕ ਬੇਨਤੀ ਕੀਤੀ, ਕਿਹਾ ਬਾਬਾ ਜੀ ਆਪ ਜੀ ਕਿਰਪਾ ਕਰੋ, ਮੇਰੇ ਵੱਲੋਂ ਦੱਸੋ ਮੈਂ ਕਿੰਨੀ ਜਗੀਰ ਤੁਹਾਡੇ ਇਸ ਲੰਗਰ ਦੇ ਨਾਮ ਲਗਾ ਕੇ ਜਾਵਾਂ। ਤੁਰਨ ਲੱਗਿਆ ਫਿਰ ਇਹ ਗੱਲ ਕਹੀ ਵੀ ਮੇਰੇ ਵੱਲੋਂ ਕੋਈ ਸੇਵਾ ਭੇਟਾ ਦੇ ਰੂਪ ਵਿੱਚ ਹੀ ਪ੍ਰਵਾਨ ਕਰ ਲਓ। ਤੇ ਬੋਲ ਕੀ ਸਨ ਬਾਬਾ ਵੀਰ ਸਿੰਘ ਸਾਹਿਬ ਜੀ ਦੇ? ਆਖਿਆ, ਨਹੀਂ ਰਣਜੀਤ ਸਿੰਘ ਜੀ, ਇਹ ਗੁਰੂ ਕਾ ਲੰਗਰ ਹੈ, ਸੰਗਤ ਦੇ ਦਿੱਤੇ ਹੋਏ ਪੈਸੇ ਪੈਸੇ ਨਾਲ ਚੱਲਦਾ ਹੈ ਤੇ ਇਹ ਗੁਰੂ ਕਾ ਖਵਾਉਂਦਾ ਹੈ। ਤੁਹਾਡੀ ਦਿੱਤੀ ਹੋਈ ਜਗੀਰ ਨਾਲ ਚੱਲੇਗਾ ਤੇ ਇਹ ਸਰਕਾਰ ਰਣਜੀਤ ਸਿੰਘ ਦਾ ਲੰਗਰ ਹੋ ਜਾਵੇਗਾ। ਔਰ ਮੈਂ ਇਸ ਲੰਗਰ ਨੂੰ ਗੁਰੂ ਕਾ ਲੰਗਰ ਰਹਿਣ ਦੇਣਾ ਚਾਹੁੰਦਾ, ਮੈਂ ਇਹਨੂੰ ਸਰਕਾਰ ਰਣਜੀਤ ਸਿੰਘ ਦਾ ਲੰਗਰ ਨਹੀਂ ਬਣਨ ਦੇਣਾ। ਇੰਨੀ ਦ੍ਰਿੜਤਾ ਦੇ ਮਾਲਕ ਸਨ ਸਾਡੇ ਉਹ ਵਡੇਰੇ, ਜਿਨ੍ਹਾਂ ਦੀ ਯਾਦ ਵਿੱਚ ਅੱਜ ਆਪਾਂ ਜੁੜ ਕੇ ਬੈਠੇ ਹਾਂ, ਜਿਨ੍ਹਾਂ ਦਾ ਆਪਾਂ ਜਨਮ ਦਿਹਾੜਾ ਮਨਾ ਰਹੇ ਹਾਂ। ਔਰ ਜਦੋਂ ਉਹਨਾਂ ਦੇ ਸਰੀਰ ਤੇ ਬਣ ਆਈ, ਜਦੋਂ ਉਹਨਾਂ ਦੇ ਉੱਪਰ ਹਮਲੇ ਹੋਣ ਲੱਗੇ, ਆਖਿਆ ਵੀ ਜਵਾਬ ਦੇਈਏ ਉਹਨਾਂ ਹਮਲਿਆਂ ਦਾ, ਤੇ ਇੱਕੋ ਗੱਲ ਕਹੀ ਸੀ, ਮੈਂ ਭਰਾਵਾਂ ਦੇ ਉੱਤੇ ਹਥਿਆਰ ਨਹੀਂ ਚੁੱਕਣਾ, ਭਰਾ ਮਾਰੂ ਜੰਗ ਨਹੀਂ ਕਰਨੀ। ਸੰਤ ਤੇ ਸਿਪਾਹੀ ਦੇ ਪੂਰਨ ਗੁਣਾਂ ਦੇ ਧਾਰਨੀ ਨੇ, ਉਸ ਹਸਤੀ ਦਾ ਨਾਮ ਹੈ ਸੰਤ ਬਾਬਾ ਵੀਰ ਸਿੰਘ ਸਾਹਿਬ। ਔਰ ਜਿਹੜੇ ਜਿਹੜੇ ਬਚਨ ਉਹਨਾਂ ਨੇ ਆਪਣੇ ਜੀਵਨ ਕਾਲ ਵਿੱਚ ਕਹੇ ਨਾ, ਉਹ ਬਚਨ ਭਾਵੇਂ ਸਿੱਖ ਰਾਜ ਦੇ ਸੂਰਜ ਦੇ ਛਿਪਣ ਬਾਰੇ ਸੀ, ਉਹ ਵੀ ਸਾਰੇ ਬਚਨ ਸੱਚ ਹੋਏ। ਕਿਸੇ ਤਰ੍ਹਾਂ ਦੀ ਇੱਕ ਵਾਰ ਇੱਕ ਪੰਡਤ ਸ਼ਿਆਮ ਸਿੰਘ ਦਾ ਜ਼ਿਕਰ ਆਉਂਦਾ ਹੈ, ਉਹਨਾਂ ਨੇ ਮਨ ਦੇ ਅੰਦਰ ਵਿਚਾਰ ਕਰ ਲਈ ਵੀ ਕਲਯੁਗ ਦੇ ਸਮੇਂ ਵਿੱਚ ਕੋਈ ਏਡਾ ਪ੍ਰਬਲ ਬਲੀ ਨਹੀਂ ਹੁੰਦਾ, ਕੋਈ ਆਤਮਿਕ ਬਲ ਵਾਲਾ ਨਹੀਂ, ਜਿੱਡੀ ਉੱਚੀ ਅਵਸਥਾ ਦੇ ਮਾਲਕ ਇਹਨਾਂ ਨੂੰ ਕਿਹਾ ਜਾਂਦਾ ਬਾਬਾ ਵੀਰ ਸਿੰਘ ਨੂੰ। ਉਹਨੇ ਸ਼ੰਕਾ ਕਰ ਲਿਆ, ਆ ਗਿਆ ਤੇ ਮਨ ਵਿੱਚ ਧਾਰ ਲਿਆ ਵੀ ਮੈਂ ਇਹਨਾਂ ਨੂੰ ਤਾਂ ਵੱਡੇ ਜਾਣਾਂਗਾ ਜਾਂ ਤੇ ਮੈਨੂੰ ਮਾਇਆ ਭੇਟਾ ਕਰਨ ਜਾਂ ਦੁੱਧ ਤੇ ਸ਼ਰਦਾਈ ਛਕਾਉਣ। ਸੰਗਤ ਵਿੱਚ ਬਹਿ ਗਿਆ। ਬਾਬਾ ਜੀ ਨੇ ਆਵਾਜ਼ ਮਾਰ ਕੇ ਪੰਡਤ ਦਾ ਨਾਂ ਲੈ ਕੇ ਕਿਹਾ ਸੀ, ਸੱਜਣਾ ਕੋਲ ਆ। ਪੰਜ ਰੁਪਈਏ ਦੇ ਕੇ ਆਖਿਆ ਸੀ, ਲੈ ਪੰਡਤ ਲੋਕ ਕਥਾ ਪੜ੍ਹਦੇ ਐ, ਕਥਾ ਕਰਦੇ ਐ, ਗ੍ਰੰਥ ਪੜ੍ਹਨੇ ਪੈਂਦੇ, ਖੁਸ਼ਕੀ ਹੋ ਜਾਂਦੀ ਐ, ਲੈ ਦੁੱਧ ਤੇ ਸ਼ਰਦਾਈ ਬਦਾਮ ਇਤਿਆਦਿਕ ਛਕ ਲਵੀਂ। ਫਿਰ ਉਹ ਪੈਸੇ ਨਾ ਫੜੇ। ਫਿਰ ਬਾਬਾ ਜੀ ਨੂੰ ਕਿਹਾ ਵੀ ਨਾਲੇ ਤਾਂ ਮੰਗ ਰੱਖਣੀ ਤੇ ਜਦੋਂ ਮਿਲ ਜਾਵੇ ਤੇ ਉਹਨੂੰ ਲੈਣਾ ਨਾ, ਇਹ ਚੰਗੀ ਗੱਲ ਨਹੀਂ, ਹੁਣ ਪੈਸੇ ਲੈ ਲੈ। ਤੂੰ ਮਨ ਵਿੱਚ ਇੱਕ ਆਸ ਰੱਖੀ ਸੀ ਕਿ ਸਾਨੂੰ ਆਵਾਜ਼ ਮਾਰ ਕੇ ਦੇਣ, ਲੈ ਮੈਂ ਤੈਨੂੰ ਆਵਾਜ਼ ਮਾਰ ਕੇ ਦੇਣ ਲੱਗਾ। ਇਦਾਂ ਦੀ ਅਵਸਥਾ ਦੇ ਮਾਲਕ ਸਨ। ਆਪ ਜੀ ਬੜੇ ਭਾਵਨਾ ਦੇ ਨਾਲ ਉਹਨਾਂ ਦਾ ਜਨਮ ਦਿਹਾੜਾ ਮਨਾ ਰਹੇ ਹੋ। ਸਰਬੱਤ ਸੰਗਤਾਂ ਦੇ ਲਈ ਅਰਦਾਸ ਹੈ, ਸਤਿਗੁਰੂ ਮਿਹਰ ਕਰਨ, ਸਾਨੂੰ ਆਪਣੇ ਵੱਡਿਆਂ ਦਾ ਇਤਿਹਾਸ ਸੁਣ ਕੇ ਉਹਦੇ ਤੋਂ ਸਿੱਖਿਆ ਲੈ ਕੇ ਜੀਵਨ ਵਿੱਚ ਢਾਲਣ ਦੀ ਜਾਚ ਆਵੇ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ ਦਿੱਤੇ ਹੋਏ ਸਮੇਂ ਦੀ ਸਮਾਪਤੀ ਹੈ। ਵਿਚਾਰਾਂ ਕਰਦਿਆਂ ਹੋਈਆਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਲਈ ਖਿਮਾ।
ਬਚਨ ਗੁਰੂ ਕੇ ਜਾਣ ਕੇ ਹਿਰਦੇ ਅੰਦਰ ਵਸਾਉਣੇ। ਕੋਟਾਨ ਕੋਟ ਸ਼ੁਕਰ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦਾ, ਸਾਹਿਬਾਂ ਨੇ ਕਿਰਪਾ ਕੀਤੀ, ਆਪ ਜੀ ਨਾਲ ਵਿਚਾਰਾਂ ਦੀ ਸਾਂਝ ਪਾਈ। ਭਾਈ ਹਰਦੀਪ ਸਿੰਘ ਜੀ ਦਾ ਧੰਨਵਾਦ, ਜਿਨ੍ਹਾਂ ਨੇ ਹੁਕਮ ਲਾ ਕੇ ਆਪ ਸੰਗਤਾਂ ਦੇ ਦੀਦਾਰ ਕਰਵਾਏ ਨੇ। ਇਸ ਅਸਥਾਨ ਦੇ ਮੁੱਖ ਸੇਵਾਦਾਰ ਭਾਈ ਗੁਰਮੀਤ ਸਿੰਘ ਜੀ, ਤਿਨਾਂ ਦਾ ਵੀ ਧੰਨਵਾਦ। ਬੇਅੰਤ ਪ੍ਰਕਾਰ ਦੀਆਂ ਭੁੱਲਾਂ ਲਈ ਖਿਮਾ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।